ਲੋਕ ਆਉਂਦੇ ਹਨ, ਨਤਮਸਤਕ ਹੁੰਦੇ ਹਨ, ਤਰ੍ਹਾਂ ਤਰ੍ਹਾਂ ਦੀ ਸ਼ਰਾਬ ਇੱਥੇ ਚੜਾਉਂਦੇ ਹਨ, ਆਪਣੀਆਂ ਮਨੋਕਾਮਨਾ ਪੂਰਨ ਕਰਨ ਦੇ ਲਈ ਨਤਮਸਤਕ ਹੋ ਕੇ ਸ਼ਰਾਬ ਚੜਾਉਂਦੇ ਹਨ ਅਤੇ ਉਸੇ ਹੀ ਸ਼ਰਾਬ ਦਾ ਅੱਗੋਂ ਲੋਕਾਂ ਨੂੰ ਪ੍ਰਸ਼ਾਦ ਜਿਹੜਾ ਹੈ ਉਹ ਵੰਡਿਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਬਾਲਟੀ ਦੇ ਵਿੱਚ ਵੀ ਤਰ੍ਹਾਂ ਤਰ੍ਹਾਂ ਦੀ ਸ਼ਰਾਬ ਜੋ ਲੋਕੀ ਲੈ ਕੇ ਆਏ ਸੀ, ਉਹ ਇੱਥੇ ਚੜਾਵਾ ਚੜਾਇਆ ਜਾਂਦਾ ਹੈ ਤੇ ਇਸੇ ਹੀ ਜਿਹੜਾ ਸ਼ਰਾਬ ਆ ਉਹਦਾ ਪ੍ਰਸ਼ਾਦ ਵੀ ਲੋਕਾਂ ਨੂੰ ਵੰਡਿਆ ਜਾਂਦਾ ਹੈ। ਮੰਨਤ ਮੰਗੀ ਸੀ?
ਮੰਨਤ ਉਹ ਚੜਾ ਕੇ ਜਾਈਦੀ ਜਦੋਂ ਮੇਲਾ ਆਉਂਦਾ ਬਾਬੇ ਸਾਲ ਬਾਅਦ, ਸਾਲ ਬਾਅਦ। ਹਾਂਜੀ ਬਸ।
ਹਰ ਸਾਲ ਹੀ ਲੈ ਕੇ ਆਉਂਦੇ?
ਹਾਂ, ਸਾਲ ਲੈ ਕੇ।
ਰਸਤੇ 'ਚ ਕੋਈ ਫੜ ਫੜਾਈ ਨਹੀਂ ਕਰਦਾ?
ਨਹੀਂ, ਕੋਈ ਨਹੀਂ ਫੜਦਾ ਜੀ।
ਕਿਉਂ? ਜੇ ਅਗਰ ਕੋਈ ਚੈੱਕ ਕਰ ਲੇ, ਫੜ ਲੇ ਦੇਸੀ ਸ਼ਰਾਬ ਆ ਤੇ ਫਿਰ ਕੀ ਕਹਿੰਦੇ?
ਇੱਦਾਂ ਹੀ ਲਿਆਈ ਦੀ ਆ ਨੰਗੀ ਬਸ।
ਅੱਛਾ।
ਹਾਂ, ਕੋਈ ਨਹੀਂ ਫੜਦਾ।
ਅੱਛਾ, ਤੇ ਜੇ ਕੋਈ ਬਾਈ ਚਾਂਸ ਚੈੱਕ ਕਰ ਲੇ ਰਸਤੇ 'ਚ ਫਿਰ ਕੀ ਕਹਿੰਦੇ ਹੋ?
ਫਿਰ ਆਖੀਦਾ ਬਾਬਾ ਆਪੇ ਵੇਖੋ ਉਹਨੂੰ।
ਸਾਡੇ ਕੋਲ ਪ- ਪੋਤਰਾ ਹੋਇਆ, ਪੜੋਤਰਾ ਵੀ ਹੋਇਆ, ਅਸੀਂ ਚੜਾਉਂਦੇ ਆ।
ਜੀ ਇੱਥੇ ਅਠਾਰਾਂ ਸੌ ਛਿਆਨਵੇਂ ਵਿੱਚ ਇਸ ਜਗ੍ਹਾ ਤੇ ਆਏ ਸਨ। ਉਹ ਇਸ ਜਗ੍ਹਾ ਤੇ ਬਹਿ ਕੇ ਭਗਤੀ ਕਰਿਆ ਕਰਦੇ ਸਨ। ਉਹ ਭਗਤੀ ਦੇ ਦੌਰਾਨ ਸਾਡੇ ਪਿੰਡ ਦੇ ਜੱਟ ਜ਼ਿਮੀਂਦਾਰ, ਉਹਨਾਂ ਦੀ ਔਲਾਦ ਨਹੀਂ ਸੀ ਹੁੰਦੀ। ਉਹ ਬਾਬਾ ਜੀ ਪਾਸ ਹੈ ਵੀ ਸਾਡੇ ਕਿਰਪਾ ਕਰੋ। ਕਹਿਣ ਲੱਗੇ ਅਸੀਂ ਕੌਣ, ਪਰਮਾਤਮਾ ਅੱਗੇ ਅਰਦਾਸ ਬੇਨਤੀ ਤੁਸੀਂ ਕਰੋ, ਅਸੀਂ ਵੀ ਕਰਦੇ ਹਾਂ। ਉਹਨਾਂ ਦੇ ਘਰ ਬਾਅਦ 'ਚ ਬੇਟਾ ਹੋਇਆ। ਉਹ ਬਾਬਾ ਜੀ ਪਾਸ ਆਏ ਵੀ ਸਾਡੀ ਮਨੋਕਾਮਨਾ ਪੂਰੀ ਹੋ ਗਈ ਹੈ ਤੇ ਜਾਂ ਸੱਤ ਪੰਜ ਵਿਗੇ ਪੈਲੀ ਲਓ ਜਾਂ ਆਪਾਂ ਪੰਜ ਸੌ ਰੁਪਈਆ ਲੈ ਲਓ। ਬਾਬਾ ਜੀ ਕਹਿਣ ਲੱਗੇ ਵੀ ਮੈਂ ਪੈਲੀ ਆਪਣੀ ਛੱਡ ਕੇ ਆਇਆ। ਬਾਬਾ ਜੀ ਜੱਟ ਪਰਿਵਾਰ ਨੂੰ ਬਿਲੋਂਗ ਕਰਦੇ ਸਨ ਤੇ ਮਾ- ਮਾਇਆ ਦੀ ਸਾਨੂੰ ਲੋੜ ਕੋਈ ਨਹੀਂ ਗੀ, ਤੁਸੀਂ ਆਪਦੇ ਘਰ ਦੇ ਖੁਸ਼ੀ ਕਰੋ। ਉਹ ਬੱਚੇ ਤੇ ਜੇ ਹੋ ਗਏ ਤੇ ਬਾਬਾ ਜੀ ਕਹਿਣ ਲੱਗੇ ਚਲੋ ਆਹ ਸੰਗਤ ਸਾਹਮਣੇ ਸੰਗਤ ਬੈਠੀ ਸੀ। ਬਾਬਾ ਜੀ ਕਹਿਣ ਲੱਗੇ ਚਲੋ ਸੰਗਤ ਨੂੰ ਪੁੱਛ ਲਓ ਜੋ ਸੰਗਤ ਦੀ ਆਵਾਜ਼ ਆ। ਉਹ ਕਹਿਣ ਲੱਗੇ ਬਾਬਾ ਜੀ ਤੇਰੇ ਖੁਸ਼ੀ ਦਾ ਮੌਕਾ ਤੇ ਸ਼ਰਾਬ ਹੀ ਲੈ ਆਓ। ਬਾਬਾ ਜੀ ਕਹਿਣ ਲੱਗੇ ਜਦੋਂ ਸੰਗਤ ਨੇ ਆਵਾਜ਼ ਦੇ ਦਿੱਤੀ, ਤੂੰ ਰੋਜ਼ ਦੀ ਇੱਕ ਬੋਤਲ ਲਿਆ ਕੇ ਤੇ ਇਹਨਾਂ ਨੇ ਵੰਡ ਦਿਆ ਕਰ। ਇਸ ਉਸ ਦਿਨ ਤੋਂ ਮਤਲਬ ਚਲੋ ਸ਼ਰਾਬ ਬਾਬਾ ਜੀ ਪਰ ਸ਼ਰਾਬ ਚੜ੍ਹਨੀ ਸ਼ੁਰੂ ਹੋ ਗਈ। ਹੁਣ ਹੁਣ ਕਿਸੇ ਦੀ ਕੋਈ ਮਨੋਕਾਮਨਾ, ਕਿਸੇ ਦੀ ਕੋਈ ਮਨੋਕਾਮਨਾ ਪੂਰੀ ਹੁੰਦੀ ਹੈ, ਲੋਕ ਮੱਥਾ ਟੇਕਣ ਆਉਂਦੇ ਆ।
ਤੋਂ ਲਗਾਤਾਰ ਹੀ ਇੱਥੇ ਸ਼ਰਾਬ ਦਾ ਚੜਾਵਾ ਜਾਂਦਾ ਹੈ।
ਸ਼ਰਾਬ ਲੰਗਰ ਪਾਣੀ ਵੀ ਹੁੰਦਾ ਜੀ, ਸ਼ਰਾਬ ਚੜਾਵਾ ਲੰਗਰ ਪਾਣੀ ਨਾਲ ਚੱਲਦਾ ਜੀ।
ਇਹ ਕੋਈ ਇਤਿਹਾਸ 'ਚ ਪਤਾ ਹੈਗਾ ਕਿ ਬਾਬਾ ਰੋਡੇ ਸ਼ਾਹ ਹਰੀ ਖੁਦ ਵੀ ਉਸ ਵੇਲੇ ਪੀਂਦੇ ਸਨ?
ਬਾਬਾ ਨੇ ਆਪ ਨਹੀਂ ਪੀਤੀ ਜੀ। ਬਾਬਾ ਉਹ ਯਾਰ ਤੂੰ ਆਪਣਾ ਕੰਮ ਕਰ। ਬਾਬਾ ਨੇ ਆਪ ਸ਼ਰਾ- ਸ਼ਰਾਬ ਨਹੀਂ ਪੀਤੀ ਜੀ, ਇਹ ਸਾਧ ਸੰਗਤ ਨੇ ਚਲਾਈ ਹੈ ਜੀ।
ਅਗਰ ਧਰਮ ਦੀ ਗੱਲ ਕੀਤੀ ਜਾਵੇ ਤਾਂ ਹਰ ਇੱਕ ਧਰਮ ਦੇ ਵਿੱਚ ਕਈ ਕਈ ਧਾਰਮਿਕ ਸਥਾਨ ਹਨ, ਜਿੱਥੇ ਜਿੱਥੇ ਲੋਕਾਂ ਦੀ ਜਿੱਦਾਂ ਜਿੱਦਾਂ ਦੀ ਸ਼ਰਧਾ ਹੁੰਦੀ ਆ ਉਸ ਤਰੀਕੇ ਨਾਲ ਭਾਵਨਾ ਲੈ ਕੇ ਜਾਂਦੇ ਹਨ, ਨਤਮਸਤਕ ਹੁੰਦੇ ਹਨ। ਪਰ ਅੱਜ ਇੱਕ ਧਾਰਮਿਕ ਸਥਾਨ ਤੁਹਾਨੂੰ ਜੋ ਦਿਖਾਉਣ ਜਾ ਰਹੇ ਹਾਂ, ਇਹ ਭੋਮੇ ਪਿੰਡ ਦੇ ਨਜ਼ਦੀਕ ਬਾਬਾ ਰੋਡੇ ਸ਼ਾਹ ਦਾ ਅਸਥਾਨ ਹੈ। ਇਸ ਅਸਥਾਨ ਤੇ ਵਿਲੱਖਣ ਚੀਜ਼ ਇਹ ਹੈ ਕਿ ਇੱਥੇ ਸ਼ਰਾਬ ਦਾ ਚੜ੍ਹਾਵਾ ਚੜ੍ਹਦਾ ਹੈ। ਲੋਕ ਆਉਂਦੇ ਹਨ, ਨਤਮਸਤਕ ਹੁੰਦੇ ਹਨ, ਤਰ੍ਹਾਂ ਤਰ੍ਹਾਂ ਦੀ ਸ਼ਰਾਬ ਇੱਥੇ ਚੜ੍ਹਾਉਂਦੇ ਹਨ, ਆਪਣੀਆਂ ਮਨੋਕਾਮਨਾ ਪੂਰਨ ਕਰਨ ਦੇ ਲਈ ਨਤਮਸਤਕ ਹੋ ਕੇ ਸ਼ਰਾਬ ਚੜ੍ਹਾਉਂਦੇ ਹਨ ਅਤੇ ਉਸੇ ਹੀ ਸ਼ਰਾਬ ਦਾ ਅੱਗੋਂ ਲੋਕਾਂ ਨੂੰ ਪ੍ਰਸ਼ਾਦ ਜਿਹੜਾ ਹੈ ਉਹ ਵੰਡਿਆ ਜਾਂਦਾ ਹੈ। ਸਾਲ 'ਚ ਦੋ ਵਾਰ ਇੱਥੇ ਬਾਬੇ ਰੋਡੇ ਸ਼ਾਹ ਦੀ ਯਾਦ 'ਚ ਮੇਲਾ ਲੱਗਦਾ ਹੈ। ਤੁਸੀਂ ਤਸਵੀਰਾਂ ਦੇਖ ਲਓ, ਉਸੇ ਦਰਗਾਹ ਦੀਆਂ ਹਨ। ਬਾਬੇ ਰੋਡੇ ਸ਼ਾਹ ਦੀ ਇਹ ਦਰਗਾਹ ਹੈ ਜਿੱਥੇ ਕਿ ਸਾਲ 'ਚ ਮੇਲਾ ਲੱਗਦਾ ਹੈ ਇੱਕ ਵਾਰ ਅਤੇ ਇਸ ਮੇਲੇ ਦੇ ਦੌਰਾਨ ਦੂਰ ਦਰਾਡੇ ਤੋਂ ਲੋਕ ਇੱਥੇ ਪਹੁੰਚਦੇ ਹਨ। ਤਰ੍ਹਾਂ ਤਰ੍ਹਾਂ ਦੀ, ਚਾਹੇ ਅੰਗਰੇਜ਼ੀ ਹੋਵੇ, ਦੇਸੀ ਹੋਵੇ, ਤਰ੍ਹਾਂ ਤਰ੍ਹਾਂ ਦੀ ਸ਼ਰਾਬ ਲੈ ਕੇ ਪਹੁੰਚਦੇ ਹਨ। ਇੱਥੇ ਬਾਬੇ ਰੋਡੇ ਦੇ ਅੱਗੇ ਨਤਮਸਤਕ ਹੁੰਦੇ ਹਨ, ਸ਼ਰਾਬ ਦਾ ਪ੍ਰਸ਼ਾਦ ਚੜ੍ਹਾਉਂਦੇ ਹਨ ਅਤੇ ਉਹੀ ਸ਼ਰਾਬ ਦਾ ਪ੍ਰਸ਼ਾਦ ਅੱਗੇ ਲੋਕਾਂ 'ਚ ਵਰਤਾਇਆ ਵੀ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਇੱਥੇ ਲੈ ਕੇ ਦੇਸੀ ਸ਼ਰਾਬ ਪਹੁੰਚੇ ਹੋਏ ਹਨ। ਪਰ ਤੁਹਾਨੂੰ ਮੈਂ ਖਾਸ ਗੱਲ ਦੱਸਦਾ ਕਿ ਜਦੋਂ ਇੱਥੇ ਬਾਬੇ ਰੋਡੇ ਸ਼ਾਹ ਦਾ ਮੇਲਾ ਹੁੰਦਾ ਹੈ ਤਾਂ ਉਸ ਦਿਨਾਂ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਫੜ ਨਹੀਂ ਹੁੰਦੀ। ਸਭ ਇੱਥੇ ਪ੍ਰਸ਼ਾਦ ਦੇ ਰੂਪ 'ਚ ਸ਼ਰਾਬ ਲੈ ਕੇ ਪਹੁੰਚਦੇ ਹਨ। ਤੁਸੀਂ ਦੇਖ ਸਕਦੇ ਹੋ ਕਿ ਇਸ ਬਾਲਟੀ ਦੇ ਵਿੱਚ ਵੀ ਤਰ੍ਹਾਂ ਤਰ੍ਹਾਂ ਦੀ ਸ਼ਰਾਬ ਜੋ ਲੋਕੀ ਲੈ ਕੇ ਆਏ ਸੀ, ਉਹ ਇੱਥੇ ਚੜ੍ਹਾਵਾ ਚੜ੍ਹਾਇਆ ਜਾਂਦਾ ਹੈ ਤੇ ਇਸੇ ਹੀ ਜਿਹੜਾ ਸ਼ਰਾਬ ਆ ਉਹਦਾ ਪ੍ਰਸ਼ਾਦ ਵੀ ਲੋਕਾਂ ਨੂੰ ਵੰਡਿਆ ਜਾਂਦਾ ਹੈ। ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਆਪਣਾ?
ਮਨਪ੍ਰੀਤ ਸਿੰਘ ਭਾਜੀ।
ਕਿੱਥੋਂ ਆਏ ਜੇ?
ਲੁਧਿਆਣੇ ਤੋਂ।
ਲੁਧਿਆਣੇ ਤੋਂ। ਲੁਧਿਆਣੇ ਤੋਂ ਸਪੈਸ਼ਲ ਇਸ ਜਗ੍ਹਾ ਵਾਸਤੇ ਆਏ ਹੋ?
ਹਾਂਜੀ, ਇੱਥੇ ਵਾਸਤੇ।
ਤੇ ਕੀ ਲੈ ਕੇ ਆਏ ਹੋ ਇੱਥੇ?
ਪ੍ਰਸ਼ਾਦ ਲੈ ਕੇ ਬਾਬੇ ਚੜਾਉਣ ਲਈ।
ਅੱਛਾ, ਤੇ ਇਹ ਮੇਰੇ ਹਿਸਾਬ ਨਾਲ ਘਰ ਦੀ ਕੱਢੀ ਦੇਸੀ ਹੈ?
ਹਾਂਜੀ, ਘਰ ਦੀ ਕੱਢੀ।
ਅੱਛਾ, ਤੇ ਕੋਈ ਮੰਨਤ ਮੰਗੀ ਸੀ?
ਹਾਂਜੀ। ਹੈਂ, ਮੰਨਤ ਉਹ ਚੜਾ ਕੇ ਜਾਈਦੀ ਜਦੋਂ ਮੇਲਾ ਆਉਂਦਾ ਬਾਬੇ ਸਾਲ ਬਾਅਦ ਸਾਲ ਬਾਅਦ। ਹਾਂਜੀ, ਬਸ।
ਹਰ ਸਾਲ ਹੀ ਲੈ ਕੇ ਆਉਂਦੇ ਹੋ?
ਹਾਂ, ਸਾਲ ਲੈ ਕੇ ਆਉਂਦੇ।
ਤੇ ਇਹ ਹੁਣ ਕਿੰਨੀ ਹੈਗੀ ਹੈ ਸ਼ਰਾਬ ਇਹ?
ਇਹ ਹੁਣ ਅਠਾਰਾਂ ਬੋਤਲਾਂ ਵਾ।
ਹਾਂਜੀ, ਅਠਾਰਾਂ ਬੋਤਲਾਂ ਘਰ ਦੀ ਕੱਢੀ ਲੈ ਕੇ ਆਏ ਹੋ?
ਅਠਾਰਾਂ ਬੋਤਲਾਂ ਵਾ। ਲਿਆਂਦੀਆਂ, ਦੋ ਚੜਾਤੀਆਂ ਬਾਬੇ ਤੇ।
ਅੱਛਾ, ਠੀਕ ਹੈ।
ਬਾਕੀ ਇੱਥੇ ਲੰਗਰ ਲਾ ਜਾਣਾ ਵਾ।
ਇਹ ਸਾਰੀ ਇੱਥੇ ਵਰਤਾ ਜਾਣੀ ਹੈ?
ਸਾਰੀ ਵਰਤਾ ਜਾਣੀ।
ਤੇ ਮੇਰੀ ਗੱਲ ਸੁਣੋ, ਰਸਤੇ 'ਚ ਕੋਈ ਫੜ ਫੜਾਈ ਨਹੀਂ ਕਰਦਾ ਤੁਹਾਨੂੰ?
ਨਹੀਂ, ਕੋਈ ਨਹੀਂ ਫੜਦਾ ਇਹਨੂੰ।
ਕਿਉਂ? ਜੇ ਅਗਰ ਕੋਈ ਚੈੱਕ ਕਰ ਲੇ, ਫੜ ਲੇ ਦੇਸੀ ਸ਼ਰਾਬ ਆ, ਤੇ ਫਿਰ ਕੀ ਕਹਿੰਦੇ?
ਇੱਦਾਂ ਹੀ ਲਿਆਈ, ਇੱਦਾਂ ਹੀ ਲਿਆਈ ਦੀਆਂ ਨੰਗੀ ਬਸ।
ਅੱਛਾ ਅੱਛਾ, ਤੇ ਜੇ ਕੋਈ ਬਾਈ ਚਾਂਸ ਚੈੱਕ ਕਰ ਲੇ ਰਸਤੇ 'ਚ, ਫਿਰ ਕੀ ਕਹਿੰਦੇ ਹੋ?
ਹਾਂ, ਕੋਈ ਨਹੀਂ ਫੜਦਾ। ਫਿਰ ਆਖੀਦਾ ਬਾਬਾ ਆਪੇ ਵੇਖੋ ਉਹਨੂੰ।
ਅੱਛਾ, ਤੇ ਇਹ ਹੁਣ ਤੁਸੀਂ ਅਠਾਰਾਂ ਦੇ ਅਠਾਰਾਂ ਬੋਤਲਾਂ ਇੱਥੇ ਵਰਤਾ ਲੱਗੇ ਹੋ?
ਹੂੰ। ਹਾਂ, ਇੱਥੇ ਵਰਤਾ।
ਤੁਸੀਂ ਦੇਖਿਆ ਕਿ ਲੁਧਿਆਣੇ ਤੋਂ ਆਏ ਹਨ, ਦੇਸੀ ਸ਼ਰਾਬ ਅਠਾਰਾਂ ਬੋਤਲਾਂ ਲੈ ਕੇ ਆਏ ਹਨ ਤੇ ਹੁਣ ਇੱਥੇ ਚੜ੍ਹਾਵਾ ਚੜ੍ਹਾ ਕੇ ਤੇ ਇਹ ਜਿਹੜੀ ਸ਼ਰਾਬ ਹੈ ਲੋਕਾਂ 'ਚ ਵੰਡ ਦਿੱਤੀ ਜਾਵੇਗੀ। ਇਹ ਬਜ਼ੁਰਗ ਵੀ ਇੱਥੇ ਖੜੇ ਹਨ ਗਲਾਸੀ ਲੈ ਕੇ। ਬਜ਼ੁਰਗੋ, ਕੀ ਮੰਗਣ ਦੇ ਹੋ ਗਲਾਸੀ 'ਚ?
ਪ੍ਰਸ਼ਾਦ।
ਪ੍ਰਸ਼ਾਦ ਕਾਹਦਾ?
ਜੋ ਚੜ੍ਹਦਾ।
ਕੀ ਚੜ੍ਹਦਾ ਇੱਥੇ?
ਜੋ ਚੜ੍ਹਦਾ ਵਾ।
ਕੀ ਕੀ ਚੜ੍ਹਦਾ?
ਅੰਮ੍ਰਿਤ ਚੜ੍ਹਦਾ।
ਅੰਮ੍ਰਿਤ ਕਾਹਦਾ?
ਸ਼ਰਾਬ ਦਾ।
ਅੱਛਾ, ਸ਼ਰਾਬ ਅੰਮ੍ਰਿਤ ਆ।
ਆਹੋ ਆਹੋ।
ਤੁਸੀਂ ਸਮਝਦੇ ਹੋ ਸ਼ਰਾਬ ਅੰਮ੍ਰਿਤ ਆ? ਅੱਛਾ, ਉਹ ਤਾਂ ਕਹਿੰਦੇ ਸ਼ਰਾਬ ਪੀਣ ਨਾਲ ਤੇ ਸਾਰੇ ਫੇਫੜੇ ਗਲ ਜਾਂਦੇ ਆ ਅੰਦਰ।
ਇਹ ਕੀ ਸਾਡੇ ਨੇ ਮੇਰਾ ਪਿਸ਼ਾਬ ਬੰਦ ਹੋਇਆ, ਮੈਂ ਕੀ ਕਰਾਂ?
ਅੱਛਾ, ਤਾਂ ਵੀ ਪੀਣ ਆ ਗਏ ਹੋ?
ਮੇਰਾ ਪਿਸ਼ਾਬ ਖੁੱਲ ਗਿਆ। ਆਹੋ, ਮੇਰਾ ਪਿਸ਼ਾਬ ਖੁੱਲ ਗਿਆ ਜੀ।
ਅੱਛਾ, ਤੇ ਇੱਥੇ ਲੋਕ ਰੋਜ਼ ਹੀ ਚੜਾਉਂਦੇ ਆ ਸ਼ਰਾਬ?
ਆਹੋ, ਚੜ੍ਹਦੇ ਆ, ਚੜਾਉਂਦੇ ਆ।
ਸਵੇਰ ਦੇ ਕਿੰਨੀ ਕਿੰਨੀ ਪੀਤੀ ਸਵੇਰ?
ਸਾਡੇ ਕਾ ਪੋਤਰਾ ਹੋਇਆ, ਪੜੋਤਰਾ ਵੀ ਹੋਇਆ, ਅਸੀਂ ਚੜਾਉਂਦੇ ਆ।
ਤੁਸੀਂ ਦੇਖਿਆ ਕਿ ਲੋਕ ਇੱਥੇ ਪਹੁੰਚਦੇ ਹਨ, ਸ਼ਰਾਬ ਚੜਾਉਂਦੇ ਹਨ ਤੇ ਨਤਮਸਤਕ ਵੀ ਹੁੰਦੇ ਹਨ ਤੇ ਨਾਲ ਦੀ ਨਾਲ ਸ਼ਰਾਬ ਦਾ ਪ੍ਰਸ਼ਾਦ ਵੀ ਇੱਥੋਂ ਪ੍ਰਸ਼ਾਦ ਦੇ ਰੂਪ 'ਚ ਜੋ ਚੜਾਵਾ ਚੜ੍ਹਦਾ ਹੈ, ਜਿਸ ਨੂੰ ਇਹ ਸ਼ਰਾਬ ਨੂੰ ਵੀ ਪ੍ਰਸ਼ਾਦ ਕਹਿੰਦੇ ਹਨ, ਤੇ ਉਹ ਚੜਾਵਾ ਜਿਹੜਾ ਲੋਕਾਂ 'ਚ ਵਰਤਾਇਆ ਜਾਂਦਾ, ਲੋਕ ਇੱਥੋਂ ਪੀ ਕੇ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਦੂਰ ਦਰਾਡੇ ਤੋਂ ਲੋਕ ਇੱਥੇ ਪਹੁੰਚੇ ਹੋਏ ਹਨ। ਕਈ ਤਰ੍ਹਾਂ ਦਾ ਲੋਕਾਂ ਦਾ ਰੁਜ਼ਗਾਰ ਵੀ ਇਸ ਦਰਗਾਹ ਦੇ ਸਿਰ ਤੋਂ, ਇਸ ਸਥਾਨ ਦੇ ਸਿਰ ਤੋਂ ਚੱਲ ਰਿਹਾ ਹੈ, ਕਿਉਂਕਿ ਖਾਣ ਪੀਣ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਹਨ, ਗਲਾਸ ਇੱਥੇ ਲੋਕਾਂ ਨੂੰ ਵੰਡਣ ਲਈ ਦੁਕਾਨਾਂ ਲੱਗੀਆਂ ਹੋਈਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਲੋਕ ਦੂਰ ਦਰਾਡੇ ਤੋਂ ਇੱਥੇ ਪਹੁੰਚਦੇ ਹਨ ਅਤੇ ਇੱਥੇ ਲਿਆ ਕੇ ਹੀ ਸ਼ਰਾਬ ਦਾ ਚੜਾਵਾ ਚੜਾਉਂਦੇ ਹਨ। ਕੀ ਇਤਿਹਾਸ ਹੈ ਇਸ ਜਗ੍ਹਾ ਦਾ, ਇਸ ਸਥਾਨ ਦਾ? ਸਾਡੇ ਨਾਲ ਇੱਥੇ ਇਸ ਸਥਾਨ ਦੀ ਸੇਵਾ ਸੰਭਾਲ ਕਰਨ ਵਾਲੇ ਸੇਵਾਦਾਰ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਆਪਣਾ ਨਾਮ ਕੀ ਹੈ ਜੀ?
ਗੁਰਨੇਕ ਸਿੰਘ ਜੀ।
ਇਹ ਕੀ ਇਤਿਹਾਸ ਕੀ ਹੈਗਾ? ਕਿਉਂਕਿ ਇੱਕ ਵਿਲੱਖਣ ਚੀਜ਼ ਆ ਕਿ ਸ਼ਰਾਬ ਦਾ ਚੜਾਵਾ ਚੜਦਾ ਤੇ ਸ਼ਰਾਬ ਹੀ ਲੋਕਾਂ 'ਚ ਵਰਤਾਈ ਜਾਂਦੀ ਆ ਚੜਾਵੇ ਦੇ ਰੂਪ।
ਇਹ ਉਹ ਜੋ ਸਥਾਨ ਹੈ ਤਪਸਥਾਨ ਬਾਬਾ ਰੋਡੇ ਦਾ ਜੀ। ਬਾਬਾ ਰੋਡਾ ਪਹਿਲਾ ਪਿੰਡ ਧੀਮਾਨ ਮੁੱਲ, ਜ਼ਿਲ੍ਹਾ ਗੁਰਦਾਸਪੁਰ ਵਿੱਚ ਹੈ, ਜੋ ਕਿ ਬਾਬਾ ਜੀ ਜਨਮ ਸਥਾਨ ਹੈ। ਬਾਬਾ ਰੋਡਾ ਜੀ ਇੱਥੇ ਅਠਾਰਾਂ ਸੌ ਛਿਆਨਵੇਂ ਵਿੱਚ ਇਸ ਜਗ੍ਹਾ 'ਤੇ ਆਏ ਸਨ। ਉਹ ਇਸ ਜਗ੍ਹਾ 'ਤੇ ਬਹਿ ਕੇ ਭਗਤੀ ਕਰਿਆ ਕਰਦੇ ਸਨ। ਉਹ ਭਗਤੀ ਦੇ ਦੌਰਾਨ ਸਾਡੇ ਪਿੰਡ ਦੇ ਜੱਟ ਜ਼ਿਮੀਂਦਾਰ, ਉਹਨਾਂ ਦੀ ਔਲਾਦ ਨਹੀਂ ਸੀ ਹੁੰਦੀ। ਉਹ ਬਾਬਾ ਜੀ ਪਾਸ ਹੈ ਵੀ ਸਾਡੇ ਕਿਰਪਾ ਕਰੋ। ਕਹਿਣ ਲੱਗੇ ਅਸੀਂ ਕੌਣ, ਪਰਮਾਤਮਾ ਅੱਗੇ ਅਰਦਾਸ ਬੇਨਤੀ ਤੁਸੀਂ ਕਰੋ, ਅਸੀਂ ਵੀ ਕਰਦੇ ਹਾਂ। ਉਹਨਾਂ ਦੇ ਘਰ ਬਾਅਦ 'ਚ ਬੇਟਾ ਹੋਇਆ। ਉਹ ਬਾਬਾ ਜੀ ਪਾਸ ਆਏ ਵੀ ਸਾਡੀ ਮਨੋਕਾਮਨਾ ਪੂਰੀ ਹੋ ਗਈ ਹੈ ਤੇ ਜਾਂ ਸੱਤ ਪੰਜ ਵਿਗੇ ਪੈਲੀ ਲਓ ਜਾਂ ਪੰਜ ਸੌ ਰੁਪਈਆ ਲੈ ਲਓ। ਬਾਬਾ ਜੀ ਕਹਿਣ ਲੱਗੇ ਵੀ ਮੈਂ ਪੈਲੀ ਆਪਣੀ ਛੱਡ ਕੇ ਆਇਆ। ਬਾਬਾ ਜੀ ਜੱਟ ਪਰਿਵਾਰ ਨੂੰ ਬਿਲੋਂਗ ਕਰਦੇ ਸਨ ਤੇ ਮਾਇਆ ਸਾਨੂੰ ਲੋੜ ਕੋਈ ਨਹੀਂ ਗੀ, ਤੁਸੀਂ ਆਪਦੇ ਘਰ ਦੇ ਖੁਸ਼ੀ ਕਰੋ। ਉਹ ਬੱਚੇ ਤੇ ਜੇ ਹੋ ਗਏ ਤੇ ਬਾਬਾ ਜੀ ਕਹਿਣ ਲੱਗੇ ਜਦੋਂ ਆਹ ਸੰਗਤ ਸਾਹਮਣੇ ਸੰਗਤ ਬੈਠੀ ਸੀ, ਬਾਬਾ ਜੀ ਕਹਿਣ ਲੱਗੇ ਜਦੋਂ ਸੰਗਤ ਨੂੰ ਪੁੱਛ ਲਓ ਜੋ ਸੰਗਤ ਦੀ ਆਵਾਜ਼ ਆ। ਉਹ ਕਹਿਣ ਲੱਗੇ ਬਾਬਾ ਜੀ ਚਲੋ ਖੁਸ਼ੀ ਦਾ ਮੌਕਾ ਤੇ ਸ਼ਰਾਬ ਹੀ ਲੈ ਆਓ। ਬਾਬਾ ਜੀ ਕਹਿਣ ਲੱਗੇ ਜਦੋਂ ਸੰਗਤ ਨੇ ਆਵਾਜ਼ ਦੇ ਦਿੱਤੀ, ਤੂੰ ਰੋਜ਼ ਦੀ ਇੱਕ ਬੋਤਲ ਲਿਆ ਕੇ ਇਹਨਾਂ ਨੇ ਵੰਡ ਦਿਆ ਕਰ। ਇਸ ਉਸ ਦਿਨ ਤੋਂ ਮਤਲਬ ਚਲੋ ਸ਼ਰਾਬ ਬਾਬਾ ਜੀ ਦੇ ਸ਼ਰਾਬ ਚੜ੍ਹਨੀ ਸ਼ੁਰੂ ਹੋ ਗਈ। ਹੁਣ ਕਿਸੇ ਦੀ ਕੋਈ ਮਨੋਕਾਮਨਾ, ਕਿਸੇ ਦੀ ਕੋਈ ਮਨੋਕਾਮਨਾ ਪੂਰੀ ਹੁੰਦੀ, ਲੋਕ ਮੱਥਾ ਟੇਕਣ ਆਉਂਦੇ।
ਮਤਲਬ ਉਦੋਂ ਤੋਂ ਲਗਾਤਾਰ ਹੀ ਇੱਥੇ ਸ਼ਰਾਬ ਦਾ ਚੜਾਵਾ ਚੱਲ ਰਿਹਾ।
ਹਾਂ,
ਸ਼ਰਾਬ ਲੰਗਰ ਪਾਣੀ ਵੀ ਆਉਂਦਾ ਜੀ, ਸ਼ਰਾਬ ਚੜਾਵਾ ਲੰਗਰ ਪਾਣੀ ਨਾਲ ਚੱਲਦਾ ਜੀ।
ਲੰਗਰ ਪਾਣੀ ਵੀ, ਸ਼ਰਾਬ ਵੀ।
ਹਾਂਜੀ।
ਇਹ ਇਹ ਕੋਈ ਇਤਿਹਾਸ 'ਚ ਪਤਾ ਹੈਗਾ ਕਿ ਬਾਬਾ ਰੋਡੇ ਸ਼ਾਹ ਹਰੀ ਖੁਦ ਵੀ ਉਸ ਵੇਲੇ ਪੀਂਦੇ ਸਨ ਆਪ?
ਨਹੀਂ, ਬਾਬਾ ਨੇ ਆਪ ਨਹੀਂ ਪੀਤੀ ਜੀ।
ਨਹੀਂ, ਬਾਪ ਨਹੀਂ ਪੀਂਦੇ।
ਬਾਬਾ ਉਹ ਕੋਈ ਯਾਰ ਤੂੰ ਆਪਣਾ ਕੰਮ ਕਰਨਾ।
ਜੀ,
ਬਾਬਾ ਨੇ ਆਪ ਸ਼ਰਾਬ ਨਹੀਂ ਪੀਤੀ ਜੀ, ਇਹ ਸਾਧ ਸੰਗਤ ਨੇ ਚਲਾਈ ਹੈ ਜੀ।
ਠੀਕ ਹੈ। ਤੇ ਮੈਂ ਇਹ ਵੀ ਸੁਣਿਆ ਕਿ ਜਦੋਂ ਕਿਤੇ ਇਦਾਂ ਮੇਲਾ ਹੁੰਦਾ ਜਾਂ ਬਾਬੇ ਰੋਡੇ ਸ਼ਾਹ ਨੂੰ ਕੋਈ ਸ਼ਰਾਬ ਦਾ ਚੜਾਵਾ ਚੜਾਉਣ ਇੱਥੇ ਆ ਰਿਹਾ ਹੋਵੇ ਤੇ ਰਸਤੇ 'ਚ ਕੋਈ ਉਹਨੂੰ ਚੱਕ ਚੁੱਕ ਵੀ ਨਹੀਂ ਕਰਦਾ, ਕੋਈ ਰੋਕਦਾ ਟੋਕਦਾ ਵੀ ਨਹੀਂ?
ਨਾ, ਕੁਦਰਤੀ ਗੱਲ ਹੈ, ਨਹੀਂ ਕੋਈ ਨਹੀਂ, ਲੋਕੀ ਰੱਬ ਨੇ ਬੜੇ ਆਰਾਮ ਨਾਲ ਆਉਂਦੇ ਆ ਜੀ।
ਅੱਛਾ ਜੀ, ਠੀਕ।
ਹਾਂਜੀ।
ਪਰ ਕਹਿੰਦੇ ਆ ਨਾ ਜਿੱਥੇ ਜ਼ਿਆਦਾ ਸ਼ਰਾਬ ਪੀਤੀ ਜਾਵੇ ਜਾਂ ਲੋਕ ਇਕੱਠੇ ਹੋ ਜਾਣ, ਸ਼ਰਾਬੀ ਹੋ ਜਾਣ, ਉੱਥੇ ਹੱਲਾ ਗੁੱਲਾ ਵੀ ਹੁੰਦਾ। ਕਦੀ ਲੜਾਈ ਝਗੜਾ ਹੋਇਆ ਇੱਥੇ ਕਦੀ?
ਨਹੀਂ, ਅਜੇ ਤੱਕ ਬਚਾ ਹੀ ਰਿਹਾ ਜੀ ਇਸ ਗੱਲ ਦਾ ਤੇ ਨਹੀਂ। ਲੋਕ ਕਹਿੰਦੇ ਸਿਆਣੇ ਹੋ ਗਏ, ਲੋਕ ਆਉਂਦੇ ਜਾਂਦੇ, ਪੀ ਪਾ ਘਰਾਂ 'ਚ ਚਲੇ ਜਾਂਦੇ ਆ ਜੀ।
ਠੀਕ ਹੈ।
ਹਾਂਜੀ।
ਤੁਹਾਡੇ ਨਾਲ ਵੀ ਕਈ ਸੰਗਤ ਆਉਂਦੀ ਹੋਊਗੀ, ਆ ਕੇ ਗੱਲਬਾਤ ਕਰਦੀ ਹੋਊਗੀ, ਬਚਨ ਬਲਾਸ ਕਰਦੀ ਹੋਊਗੀ, ਕੀ ਉਹਨਾਂ ਦੀ ਮਨੋਕਾਮਨਾ ਹੁੰਦੀਆਂ ਜਾਂ ਕਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ ਜਿਹੜੀ ਉਹ ਇੱਥੇ ਸ਼ਰਾਬ ਚੜਾ ਕੇ ਜਾਂਦੇ?
ਇਹੋ ਹੀ ਕਿਸੇ ਬੱਚੇ ਦੀ ਰਾਤ ਨੂੰ ਰਾਤ ਬਾਰੇ ਹੁੰਦੀ, ਕਿਸੇ ਦਾ ਬਾਹਰ ਜਾਣੇ ਵਿਦੇਸ਼ ਜਾਣ ਬਾਰੇ, ਕਿਸੇ ਦਾ ਜ਼ਮੀਨ ਜਾਇਦਾਦ ਦਾ ਚੱਕਰ ਹੁੰਦਾ ਤੇ ਬਸ ਲੋਕ ਸੁੱਖਣਾ ਸੁੱਖਦੇ ਆਣ ਕੇ ਪੂਰੀ ਹੁੰਦੀ ਤੇ ਪੂਰੀ ਕਰਦੇ ਜੀ।
ਪਰ ਦੇਖਿਆ ਜਾਵੇ ਨਾ, ਜਦੋਂ ਇਸ ਤਰੀਕੇ ਦੀਆਂ ਖਬਰਾਂ ਜਾਂ ਇਸ ਤਰੀਕੇ ਦੀਆਂ ਚੀਜ਼ਾਂ ਚੱਲਦੀਆਂ ਨਾ, ਤੇ ਲੋਕ ਕਹਿੰਦੇ ਆ ਕਿ ਅੰਧ ਵਿਸ਼ਵਾਸ ਆ ਜੀ।
ਹਾਂਜੀ, ਵੇਖੋ ਇਹ ਤੇ ਲੋਕਾਂ ਦੇ ਮਨ ਦੀ ਗੱਲ ਹੈ ਜੀ, ਕੀ ਕਿਹਾ ਜਾ ਸਕਦਾ ਇਹਦੇ ਬਾਰੇ।
ਠੀਕ ਹੈ।
ਤੇ ਤੁਸੀਂ ਇਹ ਇਹ ਮੰਨ ਕੇ ਚੱਲਦੇ ਹੋ ਕਿ ਜ- ਜਿਹੜੀ ਸ਼ਰਾਬ ਨੂੰ ਕਹਿੰਦੇ ਆ ਕਿ ਪੀਣ ਵਾਸਤੇ ਮਾੜੀ ਹੁੰਦੀ ਆ, ਹਾਨੀਕਾਰਕ ਹੁੰਦੀ ਆ ਸਿਹਤ ਲਈ, ਉਹ ਅਸੀਂ ਚੜਾਵੇ ਦੇ ਰੂਪ 'ਚ ਦੇ ਰਹੇ ਆ, ਉਹ ਬਣ ਸਕਦੀ ਹੈ ਪ੍ਰਸ਼ਾਦ?
ਨਹੀਂ, ਇਹ ਤੇ ਵੇਖੋ ਜੀ ਹੁਣ ਸਾਧ ਸੰਗਤ ਦੀ ਰਾਇ ਜੀ, ਹੁਣ ਤੁਸੀਂ ਆਪ ਸਿਆਣੇ ਹੋ। ਹਾਂਜੀ।
ਨਹੀਂ, ਅਸੀਂ ਉਹਨੂੰ ਮੰਨ ਸਕਦੇ ਹਾਂ ਪ੍ਰਸ਼ਾਦ?
ਚਲੋ ਲੋਕ ਮੰਨਦੇ ਹੀ ਆ ਜੀ।
ਅੱਛਾ, ਠੀਕ ਹੈ, ਠੀਕ
ਹਾਂਜੀ।
ਅਸੀਂ ਮੰਨਦੇ ਬਾਬੇ ਵਾਲੇ,
ਕਰਕੇ ਮੰਗਦੇ ਲੋਕੀ ਸਾਰੇ, ਪ੍ਰਸ਼ਾਦ ਕਰਕੇ ਮੰਗਦੇ ਆ।
ਹੈ। ਹਾਂ ਹਾਂ,
ਅਸੀਂ ਮੰਨਦੇ ਆ,
ਹਾਂਜੀ,
ਠੀਕ ਹੈ।
ਮੰਨਦੇ ਆ।
ਜੋ ਮਨੋਕਾਮਨਾ ਕੋਈ ਪੂਰੀ ਨਹੀਂ, ਪ੍ਰਸ਼ਾਦ ਕਰਕੇ ਲੋਕੀ ਲਿਆਉਂਦੇ, ਪ੍ਰਸ਼ਾਦ ਕਰਕੇ ਮੰਗਦੇ ਆ।
ਪੋਤਰਾ
ਹਾਂਜੀ,
ਨਹੀਂ, ਮੇਰਾ ਮੇਰਾ ਬਚਨ ਇਹ ਸੀ, ਅ, ਕਹਿਣ ਦਾ ਮਤਲਬ ਇਹ ਸੀ ਕਿ ਲੋਕੀ ਕਹਿੰਦੇ ਆ ਨਾ ਕਿ ਸ਼ਰਾਬ ਮਾੜੀ ਹੁੰਦੀ ਹੈ ਪੀਣ ਲਈ, ਹਾਨੀਕਾਰਕ ਹੁੰਦੀ ਆ, ਇਹ ਸਿਹਤ ਲਈ ਸਿਹਤ ਲਈ ਹਾਨੀਕਾਰਕ ਹੁੰਦੀ, ਲਾਭ ਨਹੀਂ ਦਿੰਦੀ ਸਿਹਤ ਨੂੰ।
ਆ, ਉਹ ਗੱਲ ਠੀਕ ਆ।
ਤੇ ਅਸੀਂ ਮੰਨ ਸਕਦੇ ਆ ਵੀ ਸ਼ਰਾਬ ਅਸੀਂ ਪ੍ਰਸ਼ਾਦ ਦੇ ਰੂਪ 'ਚ ਦੇ ਸਕਦੇ ਹਾਂ?
ਪ੍ਰਸ਼ਾਦ ਦੇ ਰੂਪ ਤੇ ਪ੍ਰਸ਼ਾਦ ਦੇ ਰੂਪ ਚ ਲੈ ਤੇ ਕੋਈ ਗੱਲ ਨਹੀਂ ਆ। ਜੇ ਸ਼ਰਾਬ ਤੌਰ ਤੇ ਪੀਓ ਫਿਰ ਤੇ ਨਸ਼ਾ ਕਰਨਾ ਕਰਨਾ, ਪ੍ਰਸ਼ਾਦ ਲਵਾਂਗੇ ਤੇ ਕੋਈ ਗੱਲ ਨਹੀਂ ਆ। ਹਾਂਜੀ,
ਜਿੰਨਾ ਚਿਰ ਇੱਥੇ ਮੇਲਾ ਚੱਲਦਾ ਵਾ ਦੋ ਚਾਰ ਦਿਨ, ਜਦੋਂ ਲੋਕ ਇੱਥੇ ਆ ਕੇ ਪ੍ਰਸ਼ਾਦ ਦੇ ਰੂਪ 'ਚ ਸ਼ਰਾਬ ਪੀਂਦੇ ਆ, ਕਦੀ ਕੋਈ ਨੁਕਸਾਨ ਹੋਇਆ ਕਿਸੇ ਦਾ?
ਨਹੀਂ, ਅਜੇ ਤੱਕ ਤੇ ਹੋਇਆ ਨਹੀਂ ਆ।
ਹਾਂਜੀ।
ਅਜੇ ਤੱਕ ਬਚਾ ਹੀ ਰਿਹਾ ਜੀ।
ਅੱਛਾ, ਅਜੇ ਤੱਕ ਨੁਕਸਾਨ ਨਹੀਂ ਹੋਇਆ।
ਨਹੀਂ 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 ਨਹੀਂ।
ਬਾਕੀ ਕੱਲਾ ਸ਼ਰਾਬ ਨਹੀਂ ਆ, ਅਖੰਡ ਪਾਠ ਵੀ ਲੋਕੀ ਕਰਾਉਂਦੇ ਆ, ਖੀਰ ਦਾ ਚੜਾਵਾ ਲਿਆਉਂਦੇ ਆ, ਅ, ਬਰਫੀ ਲਿਆਉਂਦੇ ਆ, ਲੱਡੂ ਲਿਆਉਂਦੇ ਆ, ਸਭ ਕੁਝ ਲਿਆਉਂਦੇ ਲੋਕੀ ਆਉਂਦੇ ਆ। ਕੱਲੀ ਸ਼ਰਾਬ ਨਹੀਂ ਆ, ਸਾਰਾ ਕੁਝ ਲਿਆਉਂਦੇ ਜੋ ਮਨ 'ਚ ਸੁੱਖਣਾ ਸੁੱਖੇ।
ਠੀਕ।
ਹਾਂਜੀ ਹਾਂਜੀ।
ਤੇ ਹੁਣ ਇਹ ਜਿਹੜਾ ਮੇਲਾ ਹਰ ਸਾਲ 'ਚ ਕਿਹੜੇ ਕਿਹੜੇ ਦਿਨਾਂ 'ਚ ਹੁੰਦਾ ਹੈ?
ਇਹ ਤੇ ਅ, ਦੇਸੀ ਚੀਜ਼ ਦਸ ਗਿਆਰਾਂ ਤੇ ਤੇਈ ਤੇਈ ਮਾਰਚ ਨੂੰ ਹੁੰਦਾ ਜੀ, ਦੋ ਦਿਨ ਦਾ ਇਹ।
ਸਾਲ 'ਚ ਹਰ ਸਾਲ ਹੁੰਦਾ ਦੋ।
ਹਰ ਸਾਲ ਦੋ ਵਾਰਾਂ ਜੀ।
ਤੇ ਸੰਗਤਾਂ ਫਿਰ ਕਿੱਥੋਂ ਕਿੱਥੋਂ ਪਹੁੰਚਦੀਆਂ?
ਸੰਗਤਾਂ ਦੇ ਦੂਰੋਂ ਦੂਰੋਂ ਪਠਾਨਕੋਟ ਤੱਕ, ਹਿਮਾਚਲ ਤੱਕ ਲੋਕ ਤੇ ਮੱਥਾ ਟੇਕਣ ਆਉਂਦੇ ਆ ਜੀ।
ਇਹਦਾ ਮਤਲਬ ਵਿਦੇਸ਼ਾਂ 'ਚ ਵੀ ਆਉਂਦੀਆਂ ਨੇ।
ਹਾਂਜੀ, ਆਉਂਦੇ ਆ ਜੀ।
ਤੇ ਸ਼ਰਾਬ ਜਿਹੜੀ ਚੜਾਉਂਦੇ ਆ ਫਿਰ ਵੱਖਰੀ ਵੱਖਰੀ ਕੁਆਲਿਟੀ ਦੀ ਤਰ੍ਹਾਂ ਤਰ੍ਹਾਂ ਦੀ ਹੁੰਦੀ।
ਵੱਖੋ ਵੱਖ ਤਰ੍ਹਾਂ ਦੀ, ਕੋਈ ਦੇਸੀ ਲੈਣ, ਅੰਗਰੇਜ਼ੀ ਲੈਣ ਦਾ ਜੀ।
ਅੱਛਾ ਅੱਛਾ।
ਹਾਂਜੀ।
ਤੇ ਇਹ ਮੈਂ ਅੰਦਰ ਵੇਖਿਆ ਜਿੱਥੇ ਉਹ ਬਾਲਟੀ 'ਚ ਪਾਈ ਜਾਂਦੇ, ਉੱਥੋਂ ਫਿਰ ਸਾਰੀ ਮਿਕਸ ਹੋ ਕੇ ਸ਼ਰਾਬ ਦੇ ਰੂਪ 'ਚ।
ਇਹ ਮਿਕਸ ਹੋ ਕੇ ਵਰਤੀ ਜਾਂਦੀ ਜਾਂਦੀ ਜੀ। ਹਾਂਜੀ।
ਜੀ ਬਿਲਕੁਲ, ਇਹ ਉਹ ਜਗ੍ਹਾ ਹੈ ਬਾਬੇ ਰੋਡੇ ਸ਼ਾਹ ਦੀ ਜਿੱਥੇ ਮਿੱਥ ਹੈ ਕਿ ਇੱਥੇ ਸ਼ਰਾਬ ਦਾ ਚੜਾਵਾ ਚੜ੍ਹਦਾ ਹੈ ਤੇ ਸ਼ਰਾਬ ਹੀ ਪ੍ਰਸ਼ਾਦ ਦੇ ਰੂਪ 'ਚ, ਯਾਨੀ ਕਿ ਚੜਾਵੇ ਦੇ ਰੂਪ 'ਚ ਲੋਕਾਂ ਨੂੰ ਵਰਤਾਈ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੂਰ ਦਰਾਡੇ ਤੋਂ ਲੋਕ ਇੱਥੇ ਪਹੁੰਚਦੇ ਹਨ। ਕੁਛ ਸਿੰਘ ਵੀ ਇੱਥੇ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਇਹ ਘਰ ਦੀ ਗੱਡੀ ਲੈ ਕੇ ਆਏ ਹੋ? ਘਰ ਦੀ ਗੱਡੀ ਲੈ ਕੇ ਆਏ ਹੋ?
ਹਾਂਜੀ, ਇਹ ਥੋੜੀ ਘਰ ਦੀ ਗੱਡੀ ਹੈ, ਥੋੜੀ ਪੇਟੀ ਹੈ, ਸੁਖਣਾ ਸੀ ਸਾਡੇ ਬੰਦੇ ਦੀ, ਉਹ ਚਾੜੀ ਇੱਥੇ।
ਅੱਛਾ, ਠੀਕ ਆ।
ਹਾਂਜੀ।
ਤੇ ਕੀ ਸੁੱਖਣਾ, ਕੀ ਸੁੱਖੀ?
ਉਹ ਉਹਦੇ ਘਰੇ ਲੜਕਾ ਹੋਇਆ ਨਾ ਮੁੰਡੇ ਘਰ, ਹਾਂ, ਤੇ ਉਹਦੇ ਕਰਕੇ ਸੁਖਣਾ ਸਾਡੀ, ਇਹ ਪੇਟੀ ਲੈ ਕੇ ਆਏ ਇੱਥੇ।
ਅੱਛਾ, ਠੀਕ ਆ। ਕਿੰਨੇ ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ?
ਵਿਆਹ ਨੂੰ ਤੇ ਹੋ ਹੀ ਗਏ ਉਹਦੇ ਕੋਲ ਦਸ ਕੁ ਸਾਲ ਹੋ ਗਏ।
ਅੱਛਾ, ਦਸਾਂ ਸਾਲਾਂ ਬਾਅਦ ਹੋਇਆ ਬੱਚਾ।
ਹਾਂ, ਨਹੀਂ, ਪਹਿਲਾਂ ਬੱਚਾ ਗੁੜੀਆ ਸੀ ਪਹਿਲਾਂ, ਹਾਂ, ਹੁਣ ਉਹਦੇ ਲੜਕਾ ਹੋਇਆ ਜੀ।
ਅੱਛਾ, ਲੜਕਾ ਹੋਇਆ ਤੇ ਤਾਂ ਲੈ ਕੇ ਆਏ ਹੋ।
ਹਾਂਜੀ ਹਾਂਜੀ।
ਘਰ ਦੀ ਗੱਡੀ
ਨਹੀਂ, ਘਰ ਦੀ ਗੱਡੀ ਵੀ ਹੈ, ਨਾਲ ਪੇਟੀ ਵੀ ਦੂਜੀ ਵੀ ਹੈ, ਪਹਿਲੇ ਤੋੜਦੀ ਜੇ।
ਤੇ ਪਹਿਲੇ ਤੋੜਦੀ ਹੈ।
ਹਾਂਜੀ।
ਅੱਛਾ, ਪਰ ਇਹ ਵੇਖਿਆ ਵੇ- ਵੇ- ਵੱਖਰੀ ਜੀ ਇੱਕ ਮ- ਮਿਥਿਹਾਸ ਜਿਹਾ ਜੇ ਕਹਿ ਲਿਆ ਜਾਵੇ ਤਾਂ ਵੱਖਰੀ ਆ ਮੱਤ ਕਿ ਸ਼ਰਾਬ ਦਾ ਚੜਾਵਾ ਚੜਾਇਆ ਜਾਂਦਾ।
ਸ਼ਰਾਬ ਚੜ੍ਹਦੀ ਇੱਥੇ, ਮਨੋਕਾਮਨਾ ਪੂਰੀਆਂ ਲੋਕਾਂ ਦੀਆਂ। ਹਾਂ, ਹਰ ਸਾਲ ਆਹ ਹੁਣ ਮਨੋਕਾਮਨਾ ਪੂਰੀ ਕਰ, ਅਗਲੇ ਸਾਲ ਪੂਰੀ ਹੋ ਜਾਣੀ ਆ।
ਪਰ ਕਹਿੰਦੇ ਆ ਨਾ ਸ਼ਰਾਬ ਤੇ ਪੀਣੀ ਸਿਹਤ ਲਈ ਹਾਨੀਕਾਰਕ ਆ, ਤੂੰ ਅਸੀਂ ਪ੍ਰਸ਼ਾਦ ਕਿੱਦਾਂ ਬਣਾ ਲੈਂਦੇ?
ਪਰ ਇਦਾਂ ਹੀ ਹੁਣ ਪ੍ਰਸ਼ਾਦ ਇੱਥੇ ਚੜ੍ਹਦੀ ਚੜ੍ਹਦੀ, ਜਿੱਥੇ ਕੋਈ ਪ੍ਰਸ਼ਾਦ ਚੜ੍ਹਦਾ, ਕਿਤੇ ਕੋਈ ਕੜਾ- ਕੜਾਹ ਚੜ੍ਹਦਾ, ਇੱਥੇ ਸ਼ਰਾਬ ਚੜ੍ਹਦੀ ਹੈ। ਹਾਂ, ਬਸ ਇਹੀ।
ਤੁਸੀਂ ਕੀ ਲੈ ਕੇ ਆਏ ਹੋ?
ਅਸੀਂ ਸ਼ਰਾਬ ਲੈ ਕੇ ਆਏ ਹਾਂ।
ਕਿਹੜੀ ਕੁਆਲਿਟੀ?
ਅਸੀਂ ਕਲੱਬ ਲਿਆਂਦੀ ਹੈ।
ਅੱਛਾ, ਕਿੰਨੀਆਂ ਬੋਤਲਾਂ?
ਹਾਂ, ਚਾਰ ਬੋਤਲਾਂ।
ਚਾਰ ਬੋਤਲਾਂ।
ਹਾਂਜੀ,
ਤੇ ਤੁਹਾਡੀ ਕੀ ਮਨੋਕਾਮਨਾ ਹੈ?
ਅਸੀਂ ਉੱਦਾਂ ਆਉਂਦੇ ਰਹਿੰਦੇ, ਖੁਸ਼ੀ ਨਾਲ ਹੀ ਆਉਂਦੇ ਰਹਿੰਦੇ ਆ।
ਅੱਛਾ,
ਹਫ਼ਤੇ ਦਸਾਂ ਦਿਨਾਂ ਬਾਅਦ ਆ ਜਾਈਦਾ ਚੜਾਉਣ।
ਤੇ ਸਾਲ 'ਚ ਕਿੰਨੇ ਫੇਰੇ ਲੱਗ ਜਾਂਦੇ?
ਸਾਲ ਤਿੰਨ ਚਾਰ ਅਸੀਂ ਆ ਜਾਂਦੇ ਆ ਖੁ- ਖੁਸ਼ੀ ਦੇ ਨਾਲ ਹੀ।
ਤਿੰਨ ਚਾਰ ਵਜੇ। ਠੀਕ ਹੈ।
ਹਾਂ,
ਤੇ ਫਿਰ ਬਾਕੀ ਜਿਹੜੀ ਸ਼ਰਾਬ ਇੱਥੇ ਚੜਾਉਂਦੇ ਆਪਣੇ ਹੱਥੀਂ ਵਰਤਾ ਕੇ ਜਾਂਦੇ ਹੋ?
ਹੱਥ ਵਰਤਾ ਕੇ ਜਾਈਦੀ ਆ, ਥੋੜ੍ਹੀ ਬਹੁਤ ਲਾਈ ਦੀ ਪਾਈਆ ਡੇਢ ਪਾ ਘਰ ਵਾਸਤੇ।
ਪਰ ਲੋਕ ਕਹਿੰਦੇ ਆ, ਬਹੁਤੇ ਜ਼ਿਆਦਾ ਲੋਕ ਕਹਿੰਦੇ ਆ ਕਿ ਅੰਧ ਵਿਸ਼ਵਾਸ।
ਨਹੀਂ ਨਹੀਂ, ਕੋਈ ਗੱਲ ਨਹੀਂ, ਇੱਥੇ ਤਾਂ ਸਭ ਦੀ ਮਨੋਕਾਮਨਾ ਤਾਂ ਹੀ ਲੋਕੀ ਆਉਂਦੇ ਆ। ਕੌਣ ਆਉਂਦਾ ਇੱਥੇ ਦੂਰ ਚੱਲ ਕੇ? ਕੋਈ ਲੁਧਿਆਣੇ ਆਉਂਦਾ, ਕਿਤੇ ਆਉਂਦਾ, ਕਿਤੇ ਆਉਂਦਾ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਅੰਮ੍ਰਿਤਸਰੋਂ ਆਏ ਆ।
ਅੰਮ੍ਰਿਤਸਰੋਂ। ਅੰਮ੍ਰਿਤਸਰ ਤੋਂ ਇੱਥੇ ਪਹੁੰਚੇ ਨੇ ਲੋਕ, ਜਗ੍ਹਾ ਜਗ੍ਹਾ ਤੋਂ ਇੱਥੇ ਪਹੁੰਚਦੇ ਨੇ। ਤੁਸੀਂ ਦੇਖਿਓ ਕਿ ਵੀਰ ਜੀ ਹੋਰ ਵੀ ਲੈ ਕੇ ਪਹੁੰਚੇ ਹੋਏ ਨੇ। ਇੱਥੇ ਸ਼ਰਾਬ ਦਾ ਚੜਾਵਾ ਚੜ੍ਹਦਾ ਹੈ, ਬਾਬਾ ਰੋਡੇ ਸ਼ਾਹ ਦੀ ਇਹ ਜਗ੍ਹਾ ਹੈ ਪਿੰਡ ਭੋਮੇ 'ਚ। ਤੁਸੀਂ ਦੇਖ ਸਕਦੇ ਹੋ ਕਿ ਦੂਰ ਦਰਾਡੇ ਤੋਂ ਲੋਕ ਇੱਥੇ ਪਹੁੰਚਦੇ ਨੇ, ਚੜਾਵਾ ਚੜਾਉਂਦੇ ਨੇ, ਅਸੀਂ ਉਸੇ ਹੀ ਚੜਾਵੇ ਨੂੰ ਲੋਕਾਂ 'ਚ ਵੀ ਵਰਤਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਪੇਟੀਆਂ ਦੀ ਪੇਟੀਆਂ ਲੈ ਕੇ ਆਏ ਨੇ, ਕੋਈ ਲੁਧਿਆਣੇ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਕਿਤੋਂ, ਕੋਈ ਕਿਤੋਂ। ਤੇ ਜੇ ਕਹਿ ਲਿਆ ਜਾਵੇ ਤਾਂ ਮਨੋਕਾਮਨਾ ਜਦੋਂ ਪੂਰੀ ਹੁੰਦੀ ਆ ਤਾਂ ਲੋਕ ਇੱਥੇ ਲਿਆ ਕੇ ਚੜਾਵਾ ਚੜਾਉਂਦੇ ਨੇ ਤੇ ਉਸੇ ਹੀ ਸ਼ਰਾਬ ਨੂੰ ਸੰਗਤ 'ਚ ਪ੍ਰਸ਼ਾਦ ਦੇ ਰੂਪ 'ਚ ਵਰਤਾਉਂਦੇ ਨੇ। ਵੀਰ ਜੀ, ਕਿੱਥੋਂ ਆਏ ਹੋ?
ਮੈਂ ਅੰਮ੍ਰਿਤਸਰੋਂ ਆਇਆ ਸਰ। ਹਾਂਜੀ, ਮੈਂ ਅੱਗੇ ਵੀ ਆਈਦਾ ਬਾਬਾ ਜੀ ਦੇ।
ਪਹਿਲੀ ਵਾਰੀ ਆਏ ਕਿ ਅੱਗੇ ਵੀ ਆਏ? ਅੱਛਾ, ਤੇ ਇਹ ਘਰ ਦੀ ਕੱਢੀ ਲਿਆਏ ਲੱਗਦਾ?
ਹਾਂਜੀ, ਲੈ ਲਈ ਦੀ ਬਾਹਰੋਂ, ਫਿਰ ਜਦੋਂ ਪਤਾ ਆ ਜੀ ਕਰਨਾ ਪੈਂਦਾ।
ਪਰ ਇਹਦੀ ਤੇ ਫੜ ਹੈਗੀ ਰਸਤੇ 'ਚ, ਕੋਈ ਚੈੱਕ ਨਹੀਂ ਕਰਦਾ?
ਚੈੱਕ ਭਾਜੀ ਹੁਣ ਦੇਖੋ ਇਦਾਂ ਆ, ਸਾਰੀ ਜਗ੍ਹਾ ਚੱਲਦੀ ਆ, ਅਸੀਂ ਕੋਈ ਇਕੱਲੇ ਥੋੜੀ ਆ।
ਤੇ ਮਨੋਕਾਮਨਾ ਕੀ ਹੈ ਤੁਹਾਡੀ?
ਕੁਝ ਨਹੀਂ, ਬਾਬਾ ਜੀ ਦੇ ਆਸ਼ੀਰਵਾਦ ਜੇ। ਫਾਦਰ ਸਾਹਿਬ ਚੜਾਉਣ ਆਉਂਦੇ ਸੀਗੇ ਹੁਣ ਅੱਗੋਂ।
ਅੱਛਾ, ਪਹਿਲਾਂ ਫਾਦਰ ਸਾਹਿਬ ਚੜਾਉਂਦੇ?
ਹਾਂਜੀ, ਫਾਦਰ ਸਾਹਿਬ ਚੜਾਉਂਦੇ ਸੀਗੇ ਤੋ ਚਲੋ ਉਹਨਾਂ ਨਾਲ ਆਈਦਾ ਸੀਗਾ, ਮੇਲਾ ਦੇਖੀਦਾ ਹੀ ਭਰਿਆ ਹੁੰਦਾ, ਮੇਲੇ ਤੇ ਰਸ਼ ਜ਼ਿਆਦਾ ਹੁੰਦਾ ਤੇ ਕਰਕੇ ਆਪਾਂ ਕਿ ਚਲੋ ਪਹਿਲਾਂ ਆ ਜਾਈਏ।
ਤੇ ਮੇਲੇ ਦੇ ਮੇਲੇ ਆਉਂਦੇ ਹੋ ਫਿਰ?
ਹਾਂਜੀ ਹਾਂਜੀ, ਮੇਲੇ ਤੇ ਮੇਲੇ ਜਦੋਂ ਹੋਵੇ ਕਿਤੇ ਵੱਜਾ ਹੋਵੇਗੇ, ਸਵੇਰੇ ਸ਼ਾਮ ਕਿਤੇ ਲੱਗੇ ਦਿਲ, ਵੀਰ ਭਰਾ ਕੋਈ ਕਹਿਣ ਕਿ ਜਾਣਾ ਬਾਬਾ ਜੀ ਦੇ ਮੱਥਾ ਟੇਕ ਆਈਏ, ਇਹ ਤਾਂ ਚਲੋ ਚੜਾ ਆਉਂਦੇ ਆ।
ਸ਼ਰਧਾ ਵਾ ਹਨਾ, ਸ਼ਰਧਾ ਸ਼ਰਧਾ ਜੇ ਕਹਿ ਲਿਆ ਜਾਵੇ ਤੇ ਪੱਥਰ ਤੇ ਵੀ ਸ਼ਰਧਾ ਕਰ ਲਓ ਤਾਂ ਰੱਬ ਪ- ਰੱਬ- ਬੰਦਾ ਕਹਿੰਦਾ ਸ- ਪੱਥਰ ਤੇ ਵੀ ਸ਼ਰਧਾ ਕਰ ਲਈ ਤਾਂ ਰੱਬ ਪਾ ਲੈਂਦਾ ਹਨਾ।
ਸ਼ਰਧਾ ਬਾਬਾ ਜੀ ਦੀ।
ਪਰ ਇਹ ਵੱਖਰੀ ਜਿਹੀ ਵਿਲੱਖਣ ਜੀ ਆ, ਲੋਕੀ ਕਹਿੰਦੇ ਅੰਧ ਵਿਸ਼ਵਾਸ ਆ, ਸ਼ਰਾਬ ਹੀ ਚੜਾਈ ਜਾਂਦੇ ਉੱਥੇ।
ਨਹੀਂ ਦੇਖੋ ਭਾਈ, ਹੁਣ ਪੀਣ ਵਾਲਾ ਵਾ ਜਾਂ ਜਿੱਦਾਂ ਵੀ ਆ, ਤੇ ਹੁਣ ਬਾਬਾ ਜੀ ਦੇ ਜੋ ਸਾਨੂੰ ਦਿੱਤਾ ਵਾ ਸਾਨੂੰ ਪਤਾ ਆ, ਸਾਡੀ ਸ਼ਰਧਾ ਆ ਮਨ ਦੀ।
ਕੀ ਮਿਲਿਆ ਥੋੜਾ ਦੱਸੋ ਸਾਨੂੰ।
ਸਰ ਖੁਸ਼ੀ ਬਹੁਤ ਮਿਲਦੀ ਭਾਜੀ। ਆ ਦੇਖੋ ਹੁਣ ਇਹ ਇਹਨਾਂ ਨੂੰ ਖੁਸ਼ ਕਰਕੇ ਜਾਣਾ ਵਾ, ਆਪਾਂ ਕੀ ਪੀਣੀ ਆ, ਮੈਂ ਤੇ ਪੀਂਦਾ ਨਹੀਂ, ਮੈਂ ਤੇ ਕਦੀ ਵੀ ਨਹੀਂ ਅਜੇ ਤੱਕ।
ਤੁਸੀਂ ਆਪ ਨਹੀਂ ਪੀਂਦੇ?
ਸੌਫੀ ਸੌਫੀ ਬਾਬਾ ਜੀ ਦੀ ਕਿਰਪਾ ਨਾਲ ਅਜੇ ਤੱਕ ਹੱਥ ਵੀ ਨਹੀਂ ਹੈ, ਕਹਿ ਲਓ ਏਦਾਂ ਹੀ ਆ ਬਸ ਮੂੰਹ ਤੇ ਲੱਗਾ ਹੀ ਨਹੀਂ।
ਅਸੀਂ ਸੋਫੀ ਹੈਗੇ।
ਫਾਦਰ ਸਾਹਿਬ ਪੀਂਦੇ ਹੁੰਦੇ?
ਫਾਦਰ ਸਾਹਿਬ ਨੇ ਬਹੁਤ ਪੀਤੀ ਹੈ।
ਅੱਛਾ, ਤੁਸੀਂ ਨਹੀਂ ਪੀਤੀ ਹੈ ਕੋਈ?
ਅਸੀਂ ਨਹੀਂ ਪੀਤੀ। ਫਾਦਰ ਸਾਹਿਬ ਨੇ ਇੰਨੀ ਕੁ ਪੀਤੀ ਆ ਕਿ ਬਾਬਾ ਜੀ ਕਹਿੰਦੇ ਕਿ ਹੁਣ ਤੁਸੀਂ ਪੀ ਲਈ ਆ, ਅੱਗੇ ਨਹੀਂ ਕਿਸੇ ਨੂੰ ਪਿਆਉਣੀ, ਤੇ ਅੱਗੇ ਅਸੀਂ ਆਪ ਪੀਈ ਜਾਂਦੇ ਆ। ਫਿਰ ਹੁਣ ਜਦੋਂ ਇੱਥੋਂ
ਇਹ ਫਿਰ ਇਹ ਫਿਰ ਆਪ ਕੱਢ ਕੇ ਲਿਆਏ ਹੋ ਕਿ ਲੈ-
ਨਹੀਂ ਕਿਸੇ ਕੋਲ ਲਈ, ਆਪ ਕਿੱਥੇ ਕੱਢ ਸਕਦੇ ਮਹਾਰਾਜ, ਆਪ ਚੁੱਕੇ ਜਾਣਾ ਇਹ। ਤੁਹਾਨੂੰ ਅੰਮ੍ਰਿਤਸਰ ਮੇਨ ਹੀ ਹੈ।
ਕਿਹੜੇ ਸ਼ਹਿਰ ਤੋਂ ਆਏ ਹੋ? ਇਹ ਵੀ ਵੀਰ ਅੰਮ੍ਰਿਤਸਰ ਤੋਂ ਆਏ ਨੇ। ਤੁਸੀਂ ਦੇਖਿਆ ਕਿ ਘਰ ਦੀ ਕੱਢੀ ਹੋਈ ਦੇਸੀ ਸ਼ਰਾਬ ਲੈ ਕੇ ਆਏ ਨੇ। ਕਹਿੰਦੇ ਨੇ ਕਿ ਖੁਸ਼ੀਆਂ ਮਿਲਦੀਆਂ ਨੇ। ਪਿਤਾ ਜੀ ਦੇ ਵੇਲੇ ਤੋਂ ਇੱਥੇ ਆ ਰਹੇ ਸੀ, ਸ਼ਰਾਬ ਚੜਾ ਰਹੇ ਸੀ, ਤਾਂ ਹੁਣ ਹਰ ਸਾਲ ਹੀ ਇੱਥੇ ਪਹੁੰਚਦੇ ਨੇ। ਕਿਤੇ ਨਾ ਕਿਤੇ ਲੋਕਾਂ 'ਚ ਵਿਸ਼ਵਾਸ ਹੈ ਇਲਾਕੇ ਦੇ ਚ, ਆਸ-ਪਾਸ ਦੇ ਸ਼ਹਿਰਾਂ ਦੇ, ਦੂਸਰੇ ਸ਼ਹਿਰਾਂ ਦੇ, ਕਿ ਇੱਥੇ ਬਾਬਾ ਰੋਡੇ ਸ਼ਾਹ ਦੇ ਮੰਨਤ ਪੂਰੀ ਹੁੰਦੀ ਹੈ ਤੇ ਸ਼ਰਾਬ ਜਿਹੜੀ ਆ ਉਹ ਚੜਾਵਾ ਚੜਾਇਆ ਜਾਂਦਾ ਹੈ, ਤਾਂ ਉਸੇ ਹੀ ਸ਼ਰਾਬ ਦਾ ਚੜਾਵਾ ਲੋਕਾਂ 'ਚ ਅੱਗੋਂ ਵਰਤਾਇਆ ਜਾਂਦਾ ਹੈ। ਇਤਿਹਾਸ ਤੁਹਾਨੂੰ ਜਾਣਕਾਰੀ ਦਿੱਤੀ ਹੈ, ਗੱਲਬਾਤ ਕੀਤੀ ਹੈ, ਪਰ ਦਰਸ਼ਕ ਜ਼ਿਆਦਾ ਸਿਆਣੇ ਹਨ, ਉਹੀ ਹੁਣ ਅੰਦਾਜ਼ਾ ਲਗਾਉਣ ਕਿ ਇਹ ਵਿਸ਼ਵਾਸ ਹੈ ਜਾਂ ਫਿਰ ਅੰਧ ਵਿਸ਼ਵਾਸ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਾਬਾ ਰੋਡੇ ਸ਼ਾਹ।